HOSHIARPURNEWS ਦੇ ਨਾਲ ਤੇ ਮੈਂ ਨਵਦੀਪ ਸਿੰਘ ਇਸ ਵੇਲੇ pong dam ਦੇ ਸਪਿਲਵੇ ਗੇਟਾਂ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ। ਦੱਸ ਦਈਏ, pong dam ਵੱਲੋਂ ਅੱਜ 1,10,000 ਕਿਊਸਿਕ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਜੋ ਪਾਣੀ ਸ਼ਾਹ ਨਹਿਰ ਬਰਾਜ ਦੇ ਵਿੱਚ ਜਾ ਰਿਹਾ ਹੈ, ਉਸ ਦੇ ਅੱਗੇ ਉਹ ਜਿਹੜਾ 95,000 ਕਿਊਸਿਕ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਅਤੇ 15,000 ਕਿਊਸਿਕ ਜਿਹੜਾ ਸ਼ਾਹ ਨਹਿਰ, ਮਾਫ ਕਰਨਾ, ਸ਼ਾਹ ਨਹਿਰ ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ ਹੈ। ਸੋ ਅੱਜ ਦਾ ਜਿਹੜਾ ਵਾਟਰ ਲੈਵਲ ਦੀ ਗੱਲ ਕਰੀਏ pong dam ਦੇ, 1393.40 ਫੁੱਟ ਜਿਹੜਾ ਮਾਪਿਆ ਗਿਆ ਹੈ। ਸੋ ਮੈਂ ਤਸਵੀਰਾਂ ਕਹੂੰਗਾ ਆਪਣੇ ਸਾਥੀ ਨੂੰ ਕਿ ਸਾਂਝੀਆਂ ਕੀਤੀਆਂ ਜਾਣ ਇਸ ਸਪਿਲਵੇ ਗੇਟਾਂ ਦੀਆਂ। ਤੁਸੀਂ ਪਾਣੀ ਦੀ ਰਫ਼ਤਾਰ ਦੇਖ ਸਕਦੇ ਹੋ, ਸਪਿਲਵੇ ਗੇਟਾਂ ਦੇ ਵਿੱਚ ਕਿੰਨੀ ਜ਼ਿਆਦਾ ਜਿਹੜੀ ਨਜ਼ਰ ਆ ਰਹੀ ਹੈ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ HOSHIARPURNEWS ਦੇ ਜ਼ਰੀਏ, ਕਿਉਂਕਿ ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਤੇਜ਼ ਮੀਂਹ ਪਏ, ਬਾਰਿਸ਼ਾਂ ਹੋਈਆਂ, ਬੱਦਲ ਫਟੇ, ਉਸ ਦੇ ਨਾਲ ਲਗਾਤਾਰ pong dam ਦਾ ਜਲ ਪੱਧਰ ਵੱਧਦਾ ਦਿਖਾਈ ਦੇ ਰਿਹਾ ਸੀ। ਲਗਾਤਾਰ ਪਾਣੀ ਦਾ ਪੱਧਰ ਵੱਧਦਾ ਹੋਣ ਕਾਰਨ BBMB ਪ੍ਰਸ਼ਾਸਨ ਵੱਲੋਂ ਲਗਾਤਾਰ ਪਿਛਲੇ ਦਿਨਾਂ ਤੋਂ ਪਾਣੀ ਛੱਡਿਆ ਜਾ ਰਿਹਾ ਸੀ, ਪਰ 2-3 ਦਿਨ ਪਹਿਲੇ ਜਿਹੜਾ ਮਨਾਲੀ ਜਾਂ ਕੁੱਲੂ ਦੇ ਵਿੱਚ ਜਿਹੜਾ ਬੱਦਲ ਫਟਿਆ, ਉਸ ਕਰਕੇ ਪਾਣੀ ਦਾ ਪੱਧਰ ਇੱਕਦਮ ਵੱਧ ਗਿਆ। ਪੰਡੋਹ ਡੈਮ ਦੇ ਵੀ ਗੇਟ ਖੋਲ੍ਹੇ ਗਏ, ਜਿਸ ਕਰਕੇ ਫੈਸਲਾ ਲਿਆ ਗਿਆ ਕਿ ਹੁਣ 1,10,000 ਕਿਊਸਿਕ ਪਾਣੀ ਰਿਲੀਜ਼ ਕੀਤਾ ਜਾਏਗਾ। ਸੋ ਦੱਸ ਦਈਏ, ਬਿਆਸ ਦਰਿਆ ਦੇ ਵਿੱਚ ਪਾਣੀ ਜਾ ਰਿਹਾ ਹੈ। ਇਸ ਵਾਰ ਜਿਹੜਾ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਹੜ੍ਹ ਪ੍ਰਭਾਵਿਤ ਨੇ, ਉਹਨਾਂ ਪਿੰਡਾਂ ਦੇ ਪਿੰਡ ਜਿਹੜੇ ਪਾਣੀ ਦੇ ਵਿੱਚ ਜਿਹੜੇ ਡੁੱਬ ਚੁੱਕੇ ਨੇ, ਜਿਨ੍ਹਾਂ ਨੂੰ ਜਿਹੜਾ ਰੈਸਕਿਊ ਆਪਰੇਸ਼ਨਾਂ ਦੇ ਜ਼ਰੀਏ ਪਿੰਡਾਂ ਤੋਂ ਬਾਹਰ ਕੱਢਿਆ ਗਿਆ ਹੈ। ਸੋ ਟਾਂਡਾ, ਮੁਕੇਰੀਆਂ ਦੇ ਕਈ ਪਿੰਡ ਜਿਹੜੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਬਹੁਤ ਵੱਡਾ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਹੋਇਆ। ਜੇਕਰ ਗੱਲ ਕਰੀਏ ਹਿਮਾਚਲ ਦੇ ਇੰਦੌਰਾ ਦੀ, ਰੇ ਬਡੂਖਰ ਦੇ ਨਾਲ ਜਿਹੜਾ ਮੰਡ ਭੋਗਰਮਾ ਪਿੰਡ ਪੈਂਦਾ, ਉਹਦੀ ਵੀ ਵੀਡੀਓ ਵਾਇਰਲ ਹੋਈ ਸੀ ਪਿਛਲੇ ਦਿਨ, ਜਦੋਂ ਘਰ ਦਾ ਘਰ ਹੀ ਜਿਹੜਾ ਪਾਣੀ ਦੇ ਵਿੱਚ ਵਹਿ ਗਿਆ। ਸੋ ਇਸ ਵਾਰ ਦੇ ਜਾਂ ਇਸ ਬਰਸਾਤ ਨੇ ਬਹੁਤ ਹਾਲਾਤ ਮਾੜੇ ਜਿਹੜੇ ਕਰ ਦਿੱਤੇ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਕਿੰਨੀ ਜ਼ਿਆਦਾ ਹੈ। ਬਿਲਕੁਲ ਤੁਹਾਨੂੰ ਗਰਾਊਂਡ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਣੀ ਇਸ ਤਰੀਕੇ ਦੇ ਨਾਲ ਇਹ ਛੱਲਾ ਜਿਹੜਾ ਮਾਰ ਰਿਹਾ ਹੈ, ਜਿਸ ਤਰੀਕੇ ਦੇ ਨਾਲ ਸਮੁੰਦਰ ਤੇ ਛੱਲਾਂ ਵੱਜ ਰਹੀਆਂ ਹੋਣ, ਪਰ ਇਹ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ, ਜਿਸ ਕਰਕੇ ਜਿਹੜਾ ਪਾਣੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈ। ਸੋ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਸ ਕਰਕੇ ਕੀਤੀਆਂ ਜਾ ਰਹੀਆਂ ਨੇ, ਜਿਹੜੇ ਵੀ ਬਿਆਸ ਦਰਿਆ ਦੇ ਕਿਨਾਰੇ ਲੋਕ ਰਹਿੰਦੇ ਨੇ ਜਾਂ ਹਾਲੇ ਵੀ ਰਹਿ ਰਹੇ ਨੇ, ਉਹ ਸੁਚੇਤ ਰਹਿਣ। ਉਹਨਾਂ ਨੂੰ ਆਪਣੇ ਜੇਕਰ ਰਹਿ ਵੀ ਰਹੇ ਨੇ ਤੇ ਉਹ ਦੂਸਰੀਆਂ ਥਾਵਾਂ ਤੇ ਚਲੇ ਜਾਣ, ਕਿਉਂਕਿ ਪਾਣੀ ਦਾ ਪੱਧਰ ਕਿਸੇ ਸਮੇਂ ਵੀ ਘਟਦਾ ਜਾਂ ਵੱਧ ਸਕਦਾ, ਜਿਸ ਕਰਕੇ ਲਗਾਤਾਰ ਅਨਾਉਂਸਮੈਂਟਾਂ ਵੀ BBMB ਪ੍ਰਸ਼ਾਸਨ ਕਰ ਰਿਹਾ ਹੈ। 6 ਜਗ੍ਹਾ ਤੇ ਉਹਨਾਂ ਵੱਲੋਂ ਅਨਾਉਂਸਮੈਂਟ ਸ਼ੈਲਟਰ ਜਿਹੜੇ ਬਣਾਏ ਗਏ ਨੇ, ਉਹਨਾਂ ਥਾਵਾਂ ਤੋਂ ਲਗਾਤਾਰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਵੀ ਲੋਕਾਂ ਵਿੱਚ ਜਾ ਰਿਹਾ ਹੈ, ਜਿਹੜੇ ਮਤਲਬ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਵਿੱਚ ਜਾ ਕੇ ਦੌਰਾ ਕਰ ਰਿਹਾ ਹੈ, ਰਾਹਤ ਸਮੱਗਰੀ ਉਹਨਾਂ ਵੱਲੋਂ ਪਹੁੰਚਾਈ ਜਾ ਰਹੀ ਹੈ ਔਰ ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਉੱਥੇ ਜੇਕਰ ਹੁਸ਼ਿਆਰਪੁਰ ਦੀ ਸਮਾਜਿਕ ਸੰਸਥਾ ਜਿਹੜੀ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਹੈ, ਉਹਨਾਂ ਵੱਲੋਂ ਵੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਸਹੀ ਥਾਵਾਂ ਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ, ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਦੱਸਦੇ ਇਸ ਵਾਰ ਜਿਹੜੇ ਬਰਸਾਤ ਨੇ ਹਾਲਾਤ ਕੀਤੇ ਨੇ, ਸ਼ਾਇਦ ਹੀ ਪਹਿਲੇ ਕਦੀ ਕੀਤੇ ਹੋਣ। 2023 ਦੇ ਵਿੱਚ ਜ਼ਰੂਰ ਹਾਲਾਤ ਮਾੜੇ ਹੋਏ ਸੀ, ਪਰ ਇਸ ਵਾਰ ਪੰਜਾਬ ਦੇ ਕਈ ਥਾਵਾਂ ਤੇ ਹਾਲਾਤ ਜਿਹੜੇ ਮਾੜੇ ਦੇਖਣ ਨੂੰ ਮਿਲ ਰਹੇ ਨੇ। ਪਠਾਨਕੋਟ ਦੇ ਮਾਧੋਪੁਰ ਦੇ ਜਿਹੜਾ ਹੈੱਡ ਵਰਕਸ ਗੇਟ ਜਿਹੜਾ ਕੱਲ੍ਹ ਟੁੱਟਿਆ, ਉਹਦੇ ਨਾਲ ਰਾਵੀ ਦਾ ਦਰਿਆ ਦਾ ਪਾਣੀ ਦਾ ਪੱਧਰ ਵੱਧ ਗਿਆ। ਦੂਸਰੇ ਪਾਸੇ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਪਿੰਡ ਇਸ ਵਾਰ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਹਜ਼ਾਰਾਂ ਏਕੜ ਜ਼ਮੀਨ, ਫਸਲਾਂ ਜਿਹੜੀਆਂ ਲੋਕਾਂ ਦੀਆਂ ਤਬਾਹ ਹੋ ਚੁੱਕੀਆਂ ਨੇ। ਪਰ ਹੁਣ ਦੇਖਣਾ ਹੋਏਗਾ ਮੌਸਮ ਕਿਹੋ ਜਿਹਾ ਰਹਿੰਦਾ ਹੈ, ਇਹ ਪਾਣੀ ਦਾ ਪੱਧਰ pong dam ਦਾ ਘਟਦਾ ਹੈ, ਹਾਲਾਤ ਸੁਧਰਦੇ ਨੇ ਜਾਂ ਨਹੀਂ ਸੁਧਰਦੇ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਦੱਸਿਆ ਜਾ ਸਕਦਾ ਹੈ। ਨਵਾਂ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ hoshiarpurnews ਦੇ ਨਾਲ। ਨਵਦੀਪ ਸਿੰਘ, pong dam.
Inspiring innovation, GNA University.